ਇੱਕ ਸਾਲ ਤੋਂ ਹੋ ਰਹੀ ਹੈ ਸੀਕ੍ਰੇਟ ਸ਼ੂਟਿੰਗ। ਕਰਨ ਜੌਹਰ ਨੇ ਪੋਸਟ ਪਾ ਨਵੀਂ ਫਿਲਮ ਬਾਰੇ ਸਾਂਝੇ ਕੀਤੇ ਹਿੰਟ। ਕਰਨ ਜੌਹਰ ਬਾਲੀਵੁੱਡ ਸਿਨੇਮਾ ਦੇ ਵਿੱਚ ਜਾਣਿਆ ਮਾਣਿਆ ਨਾਮ ਹੈ। ਉਸਨੇ ਕਈ ਬਾਲੀਵੁੱਡ ਫਿਲਮਾਂ ਦੀ ਡਾਇਰੈਕਸ਼ਨ ਅਤੇ ਪ੍ਰੋਡਕਸ਼ਨ ਕੀਤੀ ਹੈ। ਉਸਨੇ ਲੋਕਾਂ ਨੂੰ ਕਈ ਸਾਰੀਆਂ ਬਲੌਕਬਸਟਰ ਫਿਲਮਾਂ ਵੀ ਦਿੱਤੀਆਂ ਨੇ। ਕਰਨ ਜੌਹਰ ਦੀ film My Name Is Khan ਨੇ ਲੋਕਾਂ ਦੇ ਦਿਲ ਜਿੱਤ ਲਏ ਸਨ। ਹੁਣ ਇੱਕ ਇੰਤਜ਼ਾਰ ਤੋਂ ਬਾਅਦ ਕਰਨ ਜੌਹਰ ਬਾਲੀਵੁੱਡ ਫਿਲਮਾਂ ਦੇ ਇਤਿਹਾਸ 'ਚ ਇੱਕ ਨਵਾਂ ਨਾਮ ਸ਼ਾਮਿਲ ਕਰਨ ਜਾ ਰਹੇ ਨੇ। ਉਹ ਆਪਣੀ ਇੱਕ ਨਵੀਂ ਫਿਲਮ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ। ਕਰਨ ਜੌਹਰ ਦਾ ਕਹਿਣਾ ਹੈ ਕਿ ਉਹ ਪਿਛਲੇ ਇੱਕ ਸਾਲ ਤੋਂ ਇਸ ਫਿਲਮ ਉੱਤੇ ਕੰਮ ਕਰ ਰਹੇ ਨੇ ਤੇ ਇਸ ਦੀ ਸ਼ੂਟਿੰਗ ਚੱਲ ਰਹੀ ਹੈ। ਫਿਲਮ ਦੇ ਸਬੰਧ ਵਿੱਚ ਕਰਨ ਨੇ ਇੱਕ ਇੰਸਟਾਗ੍ਰਾਮ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਫਿਲਮ ਬਾਰੇ ਗੱਲ ਹੋਈ ਹੈ। ਆਓ ਤੁਹਾਨੂੰ ਦੱਸੀਏ ਇਸ ਪੋਸਟ ਦੇ ਵਿੱਚ ਕਰਨ ਨੇ ਕੀ ਗੱਲਾਂ ਆਪਣੇ ਫੈਨਸ ਦੇ ਨਾਲ ਸਾਂਝੀਆਂ ਕੀਤੀਆਂ ਨੇ। ਕਰਨ ਨੇ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ ਵਿੱਚ ਇੱਕ ਲੰਬਾ ਨੋਟ ਹੈ। ਇਸ ਵਿੱਚ ਲਿਖਿਆ ਹੈ ਕਿ ਇਹ ਕੋਈ ਫਿਲਮ ਘੋਸ਼ਣਾ ਨਹੀਂ ਹੈ, ਪਰ ਤੁਹਾਡੀ ਮਦਦ ਨਾਲ ਸਭ ਸੰਭਵ ਹੋ ਸਕਦਾ ਹੈ। ਅਸੀਂ ਹੁਣ ਤੱਕ ਇਹ ਸੀਕ੍ਰੇਟ ਰੱਖਿਆ ਕਿ ਅਸੀਂ ਪਿਛਲੇ ਸਾਲ ਤੋਂ ਇੱਕ ਫਿਲਮ ਦੀ ਸ਼ੂਟਿੰਗ ਕਰ ਰਹੇ ਹਾਂ। ਇਸ ਫਿਲਮ ਨੂੰ ਸੀਕ੍ਰੇਟ ਰੱਖਣ ਦਾ ਵਿਚਾਰ ਡੈਬਿਊ ਡਾਇਰੈਕਟਰ ਦਾ ਸੀ। ਫਿਲਮ ਦੇ ਕਨਸੈਪਟ ਬਾਰੇ ਇਸ ਦੇ ਕਰੂ ਮੈਂਬਰਾਂ ਨੂੰ ਵੀ ਕੁਝ ਨਹੀਂ ਪਤਾ ਹੈ। ਤੁਹਾਡੇ ਲਈ ਕੁਝ ਹਿੰਟ ਲਿਖੇ ਨੇ। ਕਰਨ ਜੌਹਰ ਨੇ ਫਿਲਮ ਬਾਰੇ ਤਿੰਨ ਹਿੰਟ ਸਾਂਝੇ ਕੀਤੇ। ਪਹਿਲਾ ਹੈ ਕਿ ਫਿਲਮ ਵਿੱਚ ਦੱਖਣ ਦਾ ਇੱਕ ਸੁਪਰਸਟਾਰ ਹੈ ਜੋ ਹਾਲ ਹੀ ਵਿੱਚ ਦੇਸ਼ ਭਰ ਵਿੱਚ ਛਾ ਗਿਆ। ਇਸ ਦੇ ਨਾਲ ਹੀ ਇੱਕ ਅਦਾਕਾਰਾ ਜੋ ਆਪਣੀ ਭਾਵੁਕ ਅਦਾਕਾਰੀ ਨਾਲ ਲੋਕਾਂ ਨੂੰ ਹੈਰਾਨ ਕਰ ਦਿੰਦੀ ਹੈ। ਤੀਜਾ ਇੱਕ ਨਵਾਂ ਅਦਾਕਾਰ ਹੈ ਜੋ ਐਨ ਸ਼ਬਦ ਦਾ ਸ਼ੁਦਾਈ ਹੈ ਤੇ ਆਪਣੀ ਅਸਾਧਾਰਨ ਪ੍ਰਤਿਭਾ ਦਮ ਉੱਤੇ ਸਿਨੇਮਾ ਜਗਤ ਦੇ ਵਿੱਚ ਆਪਣੀ ਪਛਾਣ ਬਣਾਉਣ ਲਈ ਲਗਾਤਾਰ ਮਿਹਨਤ ਕਰ ਰਿਹਾ ਹੈ। ਕਰਨ ਜੌਹਰ ਨੇ ਆਪਣੇ ਫੈਨਸ ਨੂੰ ਨਵੀਂ ਆ ਰਹੀ ਫਿਲਮ ਦਾ ਟਾਈਟਲ ਗੈਸ ਕਰਨ ਨੂੰ ਕਿਹਾ। ਉਸਨੇ ਕਿਹਾ ਕਿ ਜੇਕਰ ਤੁਸੀਂ ਨਾਮ ਤੇ ਹੋਰ ਵੇਰਵੇ ਸਹੀ ਗੈਸ ਕੀਤੇ ਤਾਂ ਅਸੀਂ ਜਲਦ ਹੀ ਫਿਲਮ ਦੀ ਕੋਈ ਝਲਕ ਤੁਹਾਡੇ ਨਾਲ ਸਾਂਝੀ ਕਰਾਂਗੇ। ਲੋਕਾਂ ਨੇ ਪੋਸਟ ਉੱਤੇ ਕਮੈਂਟ ਕਰਦਿਆਂ ਅੰਦਾਜ਼ਾ ਲਗਾਇਆ ਕਿ ਫਿਲਮ ਦਾ ਨਾਮ ਸਰਜ਼ਮੀ ਦੱਸਿਆ ਹੈ। ਇਸ ਦੇ ਵਿੱਚ ਪ੍ਰਿਥਵੀ ਰਾਜ ਸੁਕੁਮਾਰ, ਕਾਜੋਲ ਅਤੇ ਇਬਰਾਹਿਮ ਅਲੀ ਖਾਨ ਦੇ ਹੋਣ ਦੀ ਗੱਲ ਕਹੀ ਹੈ। ਬਿਊਰੋ ਰਿਪੋਰਟ, ਗੇੜੀ ਰੂਟ।